ਸਿੱਖ ਜਥੇਬੰਦੀਆਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਜਲਾਲਾਬਾਦ ਦੇ ਐਸਡੀਐਮ ਦਫ਼ਤਰ ਪਹੁੰਚ ਐਸਡੀਐਮ ਨੂੰ ਸੌਂਪਿਆ ਗਿਆ ਮੰਗ ਪੱਤਰ। ਅੱਜ ਦਿਨ ਸ਼ੁੱਕਰਵਾਰ ਸਵੇਰੇ ਗਿਆਰਾਂ ਵਜੇ ਦੇ ਕਰੀਬ ਜਲਾਲਾਬਾਦ ਦੇ ਐਸਡੀਐਮ ਦਫ਼ਤਰ ਪਹੁੰਚੇ ਸਿੱਖ ਜਥੇਬੰਦੀਆਂ ਦੇ ਵੱਲੋਂ ਜਲਾਲਾਬਾਦ ਦੇ ਐਸਡੀਐਮ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ। ਸਿੱਖ ਜਥੇਬੰਦੀਆਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਤੋਂ ਰਿਹਾ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਵੱਲੋਂ ਐਨਐਸਏ ਇੱਕ ਵਾਰ ਫੇਰ ਐਕਸਟੈਂਡ ਕਰ ਦਿੱਤਾ ਗਿਆ ਹੈ, ਜਿਸ ਦਾ ਉਹ ਵਿਰੋਧ ਕਰਦੇ ਨੇ। ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਇਸ ਸਬੰਧ ਦੇ ਵਿੱਚ ਅੱਜ ਉਹਨਾਂ ਦੇ ਵੱਲੋਂ ਇੱਕ ਮੰਗ ਪੱਤਰ ਜਲਾਲਾਬਾਦ ਦੇ ਮਾਣਯੋਗ ਐਸਡੀਐਮ ਨੂੰ ਸੌਂਪਿਆ ਗਿਆ ਹੈ। ਇਸ ਮੌਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਉਤਰੀਆਂ ਸਿੱਖ ਜਥੇਬੰਦੀਆਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਵਾਰ ਜ਼ਮਾਨਤ ਹੋ ਗਈ ਤੇ ਸਾਡੇ ਵੇਖੋ ਸਿੱਖਾਂ ਨਾਲ ਕਿੰਨਾ ਧੱਕਾ ਹੈ ਵੀ ਸਿੱਖ ਅ, ਇਸ ਦੇਸ਼ ਦੇ ਵਾਸੀ ਨਹੀਂ ਮੰਨਦੇ ਵੀ ਇੱਕ ਸਿੱਖ ਨੂੰ ਥਾਣੇ ਦੇ ਵਿੱਚ ਜਾਣ ਕਾਰਨ ਕੋਈ ਉੱਥੇ ਨੁਕਸਾਨ ਨਹੀਂ ਕੀਤਾ, ਕੋਈ ਸੀ ਗੋਲੀ ਨਹੀਂ ਮਾਰੀ, ਕੋਈ ਕੁਝ ਨਹੀਂ ਕੀਤਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਲੈ ਗਿਆ ਸੀ, ਉਹਦੇ ਸਬੰਧ ਦੇ ਵਿੱਚ ਇੱਕ ਐਨਐਸਏ ਲਾ ਕੇ ਅੰਦਰ ਕਰ ਦਿੱਤਾ। ਇਸ ਤੋਂ ਬਾਅਦ ਇੱਕ ਮਹਾਰਾਸ਼ਟਰ ਦੇ ਵਿੱਚ ਇੱਕ ਐਮਐਲਏ ਇੱਕ ਸ਼ਖਸ ਨੂੰ ਗੋਲੀ ਮਾਰ ਦਿੰਦਾ ਹੈ, ਉਹਦੇ ਤੇ ਕੋਈ ਐਨਐਸਏ, ਕਿਉਂਕਿ ਉਹ ਬੀਜੇਪੀ ਦਾ ਬੰਦਾ ਹੈ ਜਾਂ ਇਹ ਸਰਕਾਰਾਂ ਦਾ ਬੰਦਾ ਹੈ। ਸਰਕਾਰਾਂ ਨੂੰ ਚਾਹੀਦਾ ਹੈ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸਾਡੇ ਸਿੱਖਾਂ ਜੋ ਰੋਸ ਜਾਗ ਰਿਹਾ ਹੈ, ਇਹਨੂੰ ਸਾਂਭਣ, ਕੋਸ਼ਿਸ਼ ਇਹ ਕਰਨ ਵੀ ਭਾਈ ਅੰਮ੍ਰਿਤਪਾਲ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ। ਨਾਲ ਹੀ ਇਹ ਦੱਸਿਆ ਜਾਵੇ ਐਨਐਸਏ ਕਿਉਂ ਲਾਈ ਗਈ ਹੈ, ਕਿ ਐਨਐਸਏ ਉਹ ਜਿਹਨੇ ਨੂੰਹ ਪਿੰਡ ਦੇ ਨੂੰਹ 'ਚ ਜਿਹਨੇ ਥਾਣਾ ਸਾੜਿਆ ਸੀ, ਉਹਦੇ ਤੇ ਕਿਉਂ ਨਹੀਂ ਲੱਗੀ? ਐਨਐਸਏ ਉਸ ਐਮਐਲਏ ਤੇ ਕਿਉਂ ਨਹੀਂ ਲੱਗੀ ਜਿਹਨੇ ਥਾਣੇ ਦੇ ਵਿੱਚ ਗੋਲੀ ਚਲਾਤੀ ਸੀ? ਕਿਉਂਕਿ ਇਹ ਸਾਡੇ ਨਾਲ ਧੱਕਾ ਹੈ, ਇਹ ਬਰਦਾਸ਼ਤ ਤੋਂ ਬਾਹਰ ਹੈ। ਫਿਰ ਸਰਕਾਰਾਂ ਕਹਿੰਦੀਆਂ ਨੇ ਵੀ ਇਹ ਗਲਤ ਰਸਤੇ 'ਤੇ ਜਾਂ ਗਲਤ ਪਾਸੇ ਜਾਂਦੇ ਨੇ। ਕੋਸ਼ਿਸ਼ ਇਹ ਕਰੋ ਵੀ ਸਾਡੇ ਰੋਸ ਹੈ ਜਿਹੜਾ, ਇਹਨੂੰ ਸੁਣੋ ਤੇ ਕੋਸ਼ਿਸ਼ ਕਰੋ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਤੋਂ ਪੰਜਾਬ ਸ਼ਿਫਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਕਿਸ ਸਬੰਧ 'ਚ ਜੀ ਅੱਜ ਇਕੱਠੇ ਹੋਏ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਲਾਲਾਬਾਦ ਦੇ ਸਮੂਹ ਜਥੇਬੰਦੀਆਂ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਨ ਹਨ, ਉਹਨਾਂ ਨੇ ਜੋ ਵਾਰ-ਵਾਰ ਐਨਐਸ ਦੁਬਾਰਾ ਐਕਸਟੈਂਡ ਕਰ ਰਹੇ ਨੇ। ਸਾਡੀ ਪੰਜਾਬ ਸਰਕਾਰ ਨੂੰ ਇਹ ਮੰਗ ਏ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ ਤੇ ਜੇਕਰ ਇਹ ਨਾ ਹੋਇਆ ਤੇ ਸਾਨੂੰ ਆਦੇ ਲੈਵਲ ਤੇ, ਸਾਰੇ ਪੰਜਾਬ ਲੈਵਲ ਤੇ ਕੁਛ ਨਾ ਕੁਛ ਸੋਚਣਾ ਪਏਗਾ। ਸਾਡੀ ਇਹੀ ਬੇਨਤੀ ਏ ਸਰਕਾਰ ਤੱਕ ਵੀ ਇਹ ਜਿਹੜਾ ਮਸਲਾ ਹੈ, ਬਾਕੀ ਵੀ ਕਿੰਨੇ ਇਹਨਾਂ ਨਾਲ ਦੇ ਮਸਲੇ ਹੋਏ, ਹੋਰ ਵੀ ਬਿਹਾਰ 'ਚ ਵੀ ਇੱਕ ਥਾਣੇ ਤੇ ਹਮਲਾ ਹੋਇਆ ਸੀ, ਇਹ ਤਾਂ ਕ- ਕਰਨਾਲ ਦੇ ਵਿੱਚ। ਤੁਸੀਂ ਵੇਖੋ, ਸਿੱਖਾਂ ਵਾਸਤੇ ਇੱਕ ਅਲੱਗ ਕਾਨੂੰਨ ਬਣਾਇਆ ਜਾਂਦਾ ਹੈ, ਬਾਕੀ ਲੋਕਾਂ ਵਾਸਤੇ ਇੱਕ ਅਲੱਗ ਕਾਨੂੰਨ ਬਣਾਇਆ ਜਾਂਦਾ ਹੈ।
ਇਹ ਹਮੇਸ਼ਾ ਹੀ ਪਾਰਸ਼ੈਲਿਟੀ ਕੀਤੀ ਜਾਂਦੀ ਏ। ਇੱਕ ਪਾਸੇ ਅਸੀਂ ਕਹਿੰਦੇ ਹਾਂ ਅਸੀਂ ਆਜ਼ਾਦ ਆ, ਅਸੀਂ ਆਜ਼ਾਦ ਮੁਲਕ ਦੇ ਵਾਸੀ ਹਾਂ, ਸਾਰਿਆਂ ਵਾਸਤੇ ਇੱਕ ਡੈਮੋਕ੍ਰੇਸੀ ਹੈ, ਸਾਰਿਆਂ ਵਾਸਤੇ ਇੱਕ ਇੱਕ ਕਾਨੂੰਨ ਹੈ, ਪਰ ਤੁਸੀਂ ਆਹ ਵੇਖੋ, ਕਿਸੇ ਵਾਸਤੇ ਕਾਨੂੰਨ ਨਹੀਂ ਹੈਗਾ। ਸਿੱਖਾਂ ਵਾਸਤੇ ਹਮੇਸ਼ਾ ਤੋਂ ਹੀ ਇੱਕ ਅਲੱਗ ਕਾਨੂੰਨ ਚਲਾਇਆ ਜਾ ਰਿਹਾ, ਬਾਕੀਆਂ ਵਾਸਤੇ ਇੱਕ ਅਲੱਗ ਕਾਨੂੰਨ ਚਲਾਇਆ ਜਾ ਰਿਹਾ। ਜੇਕਰ ਜਲਦੀ ਤੋਂ ਜਲਦੀ ਕੋਈ ਮਸਲਾ ਹੱਲ ਨਾ ਕੀਤਾ, ਸਾਰੇ ਅਸੀਂ ਸੰਸਥਾਵਾਂ ਵਾਲੇ ਅਲੱਗ-ਅਲੱਗ ਜੋ ਵੀ ਇਹ ਸੰਘਰਸ਼ ਹੈ, ਸਾਰਿਆਂ ਦੀ ਸਲਾਹ ਨਾਲ ਸੰਘਰਸ਼ ਵਿੱਢਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।